ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਇਤਿਹਾਸਿਕ ਨਗਰ ਕੀਰਤਨ ਦੇ, ਜਿਹੜਾ ਹਰੇਕ ਸਾਲ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਸਮਰਪਿਤ ਜਿਹੜਾ ਹੈ ਨਗਰ ਕੀਰਤਨ ਗੁਰਦੁਆਰਾ ਰੱਥ ਸਾਹਿਬ ਤੋਂ ਜਿਹੜਾ saheri ਤੋਂ ਜਿਹੜਾ ਕੱਢਿਆ ਜਾਂਦਾ, ਉਸ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦੀਆਂ ਹਨ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇਖ ਸਕਦੇ ਹੋ ਪਾਲਕੀ ਦੇ ਵਿੱਚ ਸੁਸ਼ੋਭਿਤ ਹਨ ਤੇ ਦਰਸ਼ਨ ਦੀਦਾਰੇ ਜਿਹੜੀਆਂ ਸੰਗਤਾਂ ਨੇ ਉਹ ਕਰ ਰਹੀਆਂ ਨੇ। ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਵੱਲੋਂ ਜਿਹੜੀਆਂ ਸੇਵਾਵਾਂ ਨੇ ਇੱਥੇ ਨਿਭਾਈਆਂ ਜਾ ਰਹੀਆਂ ਨੇ, ਚਾਹੇ ਪ੍ਰਸਾਦੇ ਪਾਣੀ ਨੂੰ ਲੈ ਕੇ ਹੋਵੇ, ਹੋਰ ਜਲ ਪਾਣੀ ਦੇ ਜਿਹੜੇ ਪ੍ਰਬੰਧ ਹੋਣ, ਪਿੰਡਾਂ ਦੀਆਂ ਸੰਗਤਾਂ ਵੱਲੋਂ, ਨੌਜਵਾਨਾਂ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾਂਦੇ ਨੇ। ਸਾਹਮਣੇ ਤਸਵੀਰ ਦੇਖੋ, ਕਿੰਨੀ ਇਤਿਹਾਸਿਕ ਵੈਰਾਗਮਈ ਤਸਵੀਰ ਹੈ, ਜਦੋਂ ਉਸ ਸਮੇਂ ਛੋਟੇ ਸਾਹਿਬਜ਼ਾਦੇ ਦੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡੇ ਤੋਂ ਸਰਹੰਦ ਵਿਖੇ ਲਿਜਾਇਆ ਜਾਂਦਾ ਤੇ ਉਸੇ ਤਰ੍ਹਾਂ ਵੈਰਾਗਮਈ ਨਗਰ ਕੀਰਤਨ ਜਿਹੜਾ ਕੱਢਿਆ ਜਾਂਦਾ। ਸੋ ਤਸਵੀਰਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਲਗਾਤਾਰ ਇਹ ਤਸਵੀਰਾਂ ਦਿਖਾ ਰਹੇ ਹਾਂ। ਸੋ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰਦੇ ਰਹੋ, ਜਿੱਥੇ ਕਿ ਇਤਿਹਾਸ ਵਿੱਚ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਭਾਰਤ ਵਿੱਚ ਗੱਲ ਕਰੀਏ, ਤਾਂ ਜਿਹੜਾ ਇਹ ਸਭ ਤੋਂ ਵੱਡਾ ਨਗਰ ਕੀਰਤਨ ਜਿਹੜਾ ਇਹ ਕੱਢਿਆ ਜਾਂਦਾ, ਕਿਉਂਕਿ ਤਿਲ ਸੁੱਟਣ ਦੀ ਵੀ ਜਿਹੜੀ ਇਸ ਨਗਰ ਕੀਰਤਨ ਦੇ ਵਿੱਚ ਥਾਂ ਨਹੀਂ ਹੁੰਦੀ। ਜਿੱਥੇ ਵੀ ਨਿਗਾਹ ਜਾਂਦੀ ਹੈ ਸਿਰਫ ਸੰਗਤਾਂ ਹੀ ਨਜ਼ਰ ਆਉਂਦੀਆਂ, ਚਾਹੇ ਬਜ਼ੁਰਗ ਹੋਣ, ਬੱਚੇ ਹੋਣ, ਮਾਂ-ਬਾਪ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਏ ਹੋਣ, ਚਾਹੇ ਨਿਹੰਗ ਸਿੰਘ ਫੌਜਾਂ ਹੋਣ, ਹੋਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦੀਆਂ ਨੇ, ਚਾਹੇ ਸੰਗਤਾਂ ਪੈਦਲ ਜਾਂਦੀਆਂ ਹੋਣ ਇਸ ਨਗਰ ਕੀਰਤਨ ਦੇ ਵਿੱਚ, ਬਜ਼ੁਰਗ ਮਾਤਾਵਾਂ, ਵੱਡੀ ਵੱਡੀ ਉਮਰ ਦੀਆਂ ਬਜ਼ੁਰਗ ਮਾਤਾਵਾਂ, ਸਾਡੀਆਂ ਭੈਣਾਂ ਜੋ ਕਿ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਬਣਦੀਆਂ ਹਨ। ਸੋ ਸਾਹਮਣੇ ਤਸਵੀਰ ਦੇਖ ਸਕਦੇ ਹੋ, ਨਿਹੰਗ ਸਿੰਘ ਫੌਜਾਂ ਵੀ ਜੋ ਕਿ ਪਾਲਕੀ ਸਾਹਿਬ ਦੇ ਅੱਗੇ ਜਿਹੜੀਆਂ ਸੇਵਾਵਾਂ ਨੇ ਉਹ ਨਿਭਾ ਰਹੇ ਨੇ। ਉਹ ਹੱਥਾਂ ਦੇ ਵਿੱਚ ਪੰਜ ਪਿਆਰੇ ਸਾਹਿਬ ਜੋ ਜੀ ਪੰਜ ਸਿੰਘਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਤਸਵੀਰਾਂ ਇਤਿਹਾਸਿਕ ਨਗਰ ਕੀਰਤਨ ਦੀਆਂ ਦਿਖਾ ਰਹੇ ਹਾਂ। ਥੋੜ੍ਹੀ ਦੇਰ ਦੇ ਵਿੱਚ ਸਾਹਮਣੇ ਜਿਸ ਤਰ੍ਹਾਂ ਧੰਨ ਬਾਬਾ ਜ਼ੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਜੀ ਨੂੰ ਰੱਥ ਦੇ ਉੱਪਰ ਬਿਠਾ ਕੇ ਜਿਸ ਤਰ੍ਹਾਂ ਸਰਹੰਦ ਵਿਖੇ ਲਿਜਾਇਆ ਗਿਆ ਸੀ, ਤਾਂ ਉਸੇ ਤਰ੍ਹਾਂ ਉਹ ਬਲਦਾਂ ਦੇ ਨਾਲ ਸਜਾਇਆ ਹੋਇਆ ਰੱਥ ਅੱਜ ਵੀ ਉਸੇ ਤਰ੍ਹਾਂ ਉਹ ਇਤਿਹਾਸ ਵਿੱਚ ਉਸੇ ਤਰ੍ਹਾਂ ਸੋ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੋਰਿੰਡੇ ਤੋਂ, ਮੋਰਿੰਡੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਆਪ ਜੀ ਵੀ ਨੀਚੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਜੋ ਕਿ ਇੱਥੇ ਜੋ ਕਿ ਸ਼ਰਧਾਂਜਲੀ ਦੇਖ ਸਕਦੇ ਹੋ, ਛੋਟੇ ਸਾਹਿਬਜ਼ਾਦਿਆਂ ਕੋਟਾਨ ਕੋਟ ਪ੍ਰਣਾਮ ਕਰ ਸਕਦੇ ਹੋ ਵਾਹਿਗੁਰੂ ਲਿਖ ਕੇ। ਸੋ ਤਸਵੀਰਾਂ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਤੁਹਾਨੂੰ ਪਤਾ ਇਤਿਹਾਸ ਦੇ ਵਿੱਚ 7 ਅਤੇ 9 ਸਾਲ ਦੇ ਉਹਨਾਂ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ ਸੀ, ਤਾਂ ਉਸ ਨੂੰ ਲੈ ਕੇ ਸੋ ਤਸਵੀਰਾਂ ਦੇਖ ਸਕਦੇ। ਨਿਹੰਗ ਸਿੰਘ ਫੌਜਾਂ ਸਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨਾ ਕੁ ਵੈਰਾਗ ਆਉਂਦਾ ਜਦੋਂ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਦੇ ਆ?
ਬਾਬਾ ਜੀ, ਵਿਰਾਗ ਦਾ ਬਹੁਤ ਆ ਬਾਬਾ ਜੀ, ਸਦੀਆਂ ਤੱਕ ਬਾਬਾ ਜੀ ਵਿਰਾਗ ਆਊਗਾ ਸਾਨੂੰ ਤਾਂ।
ਹਾਂ
ਹਾਂਜੀ ਬਾਬਾ ਜੀ।
ਤੇ ਕਿੱਥੋਂ ਆਈਆਂ ਫੌਜਾਂ?
ਬਾਬਾ ਜੀ, ਫੌਜ ਦਾ ਅਸੀਂ ਹੈ ਵਾਸੀ ਅਨੰਦਪੁਰ ਸਾਹਿਬ ਤੋਂ, ਪਰ ਬੱਸ ਦੇ ਅਸੀਂ ਆਪਣਾ ਸ਼ਹਿਰ ਬਸੀ ਪਠਾਣਾ ਇੱਥੋਂ ਬਾਬਾ ਜੀ ਸਾਡਾ।
ਹਾਂਜੀ, ਬਸੀ ਪਠਾਣਾ ਤੋਂ, ਮਤਲਬ ਕਿ ਲੋਕਲ ਹੋ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਤੇ ਕਿਤੇ ਬਾਬਾ ਜੀ ਦੇਖਦੇ ਹੋ ਵੀ ਕਿ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੱਗਦਾ ਇਸ ਨਗਰ ਕੀਰਤਨ ਵਿੱਚ ਸੰਗਤਾਂ ਹਾਜ਼ਰੀ ਲਗਵਾਉਂਦੀਆਂ ਨੇ।
ਹਾਂਜੀ ਹਾਂਜੀ ਬਾਬਾ ਜੀ, ਚੜ੍ਹਦੀ ਕਲਾ ਜੇ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ?
ਬਾਬਾ ਇਹ ਕਹਿਣਾ ਚਾਹੁੰਦਾ ਵੀ ਟਰੈਕਟਰ ਹੈ ਜਿਹੜੇ ਨਾ, ਉਹ ਆਪਣੀ ਆਪਣੀ ਜਗ੍ਹਾ ਤੇ ਚੱਲਣ, ਇਹ ਹੁੱਲੜਬਾਜ਼ੀ ਨਾ ਕਰਨ। ਇਹੀ ਬੇਨਤੀ ਪ੍ਰਵਾਨ ਕਰਦਾ ਮੈਂ।
ਲੱਗਦਾ ਵੀ ਹਰੇਕ ਸਾਲ ਇਹੀ ਕਮੀ ਇੱਕ ਮਹਿਸੂਸ ਹੁੰਦੀ ਹੈ ਵੀ ਇਹ ਜਿਹੜੇ ਹੁੱਲੜਬਾਜ਼ ਨੇ ਬਾਜ ਨਹੀਂ ਆਉਂਦੇ ਕਿਤੇ ਨਾ ਕਿਤੇ।
ਹਾਂਜੀ।
ਇਹ ਬਾਜ਼ ਨਹੀਂ ਆਉਂਦੇ ਆ, ਸਾਨੂੰ ਨੱਥ ਪਾਉਣੀ ਪੈਣੀ ਹੈ ਨਿਹੰਗ ਸਿੰਘਾਂ ਨੂੰ।
ਹਾਂ
ਇਹ ਲਾਡਲੀਆਂ ਫੌਜਾਂ ਨੇ, ਬਾਬੇ ਫਤਿਹ ਸਿੰਘ ਦੀਆਂ ਫੌਜਾਂ ਨੇ। ਇਹ ਬਾਬੇ ਫਤਿਹ ਸਿੰਘ ਨੇ ਸਾਨੂੰ ਸਾਜਿਆ ਏ।
ਠੀਕ ਹੈ ਜੀ।
ਇਹ ਲਾਡਲੀਆਂ ਫੌਜਾਂ ਉਹਦੀਆਂ ਹੀ ਆ, ਨਿਹੰਗ ਸਿੰਘ ਫੌਜਾਂ ਨੇ। ਜਦੋਂ ਮਹਾਰਾਜ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਜਦੋਂ ਉੱਚਾ ਦਮਾਲਾ ਸਜਾਇਆ ਸੀ ਨਾ, ਉਹ ਬਾਬੇ ਤੇ ਗੁਰੂ ਪਿਤਾ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਉੱਥੋਂ ਲਾਡਲੀਆਂ ਫੌਜਾਂ ਤਿਆਰ ਕੀਤੀ ਦੀਆਂ।
ਹਾਂਜੀ।
ਕਹਿੰਦੇ ਵੀ ਅੱਜ ਤੋਂ ਬਾਅਦ ਇਹ ਲਾਡਲੀਆਂ ਫੌਜਾਂ ਤਿਆਰ ਹੋਣਗੀਆਂ। ਜਦੋਂ ਗੱਤਕਾ ਸਿੱਖਣ ਲੱਗੇ ਵੇਲੇ ਵੀ ਮੈਂ ਵੀ ਜੰਗ ਨੂੰ ਜਾਣਾ ਹੈ, ਤੇ ਹੁਣ
ਤਾਂ ਉੱਚਾ ਦਮਾਲਾ ਸਜਾ ਕੇ ਉਹ ਸਾਹਮਣੇ ਆ ਗਏ ਸੀਗੇ ਵੀ ਮੈਂ ਵੀ ਹੁਣ ਤੁਹਾਡੇ ਬਰਾਬਰ ਹੋ ਗਿਆ।
ਹਾਂਜੀ ਸਾਹਮਣੇ, ਹਾਂਜੀ ਹੁਣ ਬਰਾਬਰ ਹੋ ਗਿਆ।
ਅਕਾਲ ਬੁੰਗਾ ਸਾਹਿਬ ਪਿਆ ਸੀ ਬਾਬਾ ਜੀ, ਉਸ ਤੋਂ ਬਾਅਦ ਅਕਾਲ ਬੁੰਗਾ ਸਾਹਿਬ।
ਹਾਂਜੀ, ਅਕਾਲ ਬੁੰਗਾ ਸਾਹਿਬ।
ਚਲੋ ਠੀਕ ਆ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ।
ਸਾਰੇ 11 ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ ਦੇ ਮਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਸਾਹਮਣੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਸਕਦੇ ਹੋ, ਜਿੱਥੇ ਕਿ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹਨ। ਸੋ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਿਹੰਗ ਸਿੰਘ ਫੌਜਾਂ ਵੱਲੋਂ ਜਿਹੜੀਆਂ ਸੇਵਾਵਾਂ ਨੇ ਨਿਭਾਈਆਂ ਜਾ ਰਹੀਆਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਵੀਰ ਨੇ ਇੱਥੇ ਪਹੁੰਚੇ ਨੇ। ਸੋ ਦੇਖ ਸਕਦੇ ਹੋ, ਹੁਣ ਤੁਹਾਨੂੰ ਦਰਸ਼ਨ ਕਰਵਾਵਾਂਗੇ ਜਦੋਂ ਉਸ ਸਮੇਂ ਉਹ ਜਦੋਂ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਵਿਖੇ ਲਿਜਾਇਆ ਗਿਆ ਸੀ, ਤਾਂ ਉਸੇ ਤਰ੍ਹਾਂ ਬਲਦ ਵਿੱਚ ਬਿਠਾ ਕੇ ਉਸੇ ਤਰ੍ਹਾਂ ਇਹ ਉਹ ਦ੍ਰਿਸ਼ ਦਿਖਾਇਆ ਜਾਂਦਾ ਵੀ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਬਲਦ ਵਿੱਚ ਬੈਠ ਕੇ ਉਸ ਤਰ੍ਹਾਂ ਸਰਹੰਦ ਗਏ ਹੋਣਗੇ, ਤਾਂ ਉਸੇ ਤਰ੍ਹਾਂ ਇਹ ਤਸਵੀਰ ਉਹਨਾਂ ਦੀ ਵਿੱਚ ਰੱਖ ਕੇ ਤੁਸੀਂ ਦੇਖ ਸਕਦੇ ਹੋ ਬਲਦਾਂ ਨੂੰ ਪੂਰਾ ਸਜਾ ਕੇ ਇਹ ਸੇਵਾ ਵੀ ਇਹਨਾਂ ਵੀਰਾਂ ਵੱਲੋਂ ਹਰੇਕ ਸਾਲ ਕਿਤੇ ਨਾ ਕਿਤੇ ਕੀਤੀ ਜਾਂਦੀ ਹੈ। ਸੋ ਨੀਚੇ ਦੇਖ ਸਕਦੇ ਹੋ, ਨੀਚੇ ਦੇਖ ਸਕਦੇ ਹੋ, ਨੀਚੇ ਫੁੱਲ ਹੀ ਵਿਛਾਏ ਜਾਂਦੇ ਨੇ ਸੰਗਤਾਂ ਵੱਲੋਂ। ਕਿਤੇ ਨਾ ਕਿਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੇ ਗੱਲ ਕਰੀਏ, ਬੜੀ ਦੂਰੋਂ ਨੇੜਿਓਂ ਚੱਲ ਕੇ ਜਿਹੜੀਆਂ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦੀਆਂ ਤੇ ਜਿਹੜੇ ਤਸਵੀਰ, ਇਹ ਤਸਵੀਰ ਬੜੀ ਬੈਰਾਗਮਈ ਤਸਵੀਰ ਹੈ, ਕਿਉਂਕਿ 10 ਕੁ ਵਜੇ ਦੇ ਕਰੀਬ ਜਿਹੜਾ ਗੁਰਦੁਆਰਾ ਰੱਥ ਸਾਹਿਬ ਤੋਂ ਜਿਹੜਾ ਇਹ ਨਗਰ ਕੀਰਤਨ ਨਿਕਲਦਾ ਹੈ ਤੇ ਤਕਰੀਬਨ ਸਵੇਰੇ ਅੰਮ੍ਰਿਤ ਵੇਲੇ 4-5 ਵਜੇ ਦੇ ਕਰੀਬ ਜਿਹੜੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਇਸ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਤੇ ਪਿੱਛੇ ਇਸ ਦੇ ਪਿੱਛੇ ਜਿਹੜੀ ਤਸਵੀਰ ਹੈ, ਜੋ ਕਿ ਕੀਰਤਨ ਦੀਵਾਨ ਨਾਲ ਦੀ ਨਾਲ, ਕੀਰਤਨ ਨਾਲ ਦੀ ਨਾਲ ਚੱਲਦਾ ਰਹਿੰਦਾ। ਸੋ ਤਸਵੀਰ ਦੇਖ ਸਕਦੇ ਹੋ ਉਸ ਰੱਥ ਸਾਹਿਬ ਦੇ, ਜਿਸ ਤਰ੍ਹਾਂ ਉਹ ਵੈਰਾਗਮਈ ਨਗਰ ਕੀਰਤਨ ਹਰੇਕ ਸਾਲ ਕੱਢਿਆ ਜਾਂਦਾ। ਸੋ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਪਹੁੰਚਦੀਆਂ। ਸੋ ਤਸਵੀਰ ਦੇਖ ਸਕਦੇ ਹੋ, ਇਸ ਬਲਦ ਦੀ ਤਸਵੀਰ ਦੇਖ ਸਕਦੇ ਹੋ, ਰੱਥ ਦੀ ਤਸਵੀਰ। ਸੋ ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਦੀ ਅਤੇ ਛੋਟੇ ਸਾਹਿਬਜ਼ਾਦੇ ਦੀ ਜਿਹੜੀ ਤਸਵੀਰ ਹੈ ਇਹਨਾਂ ਵਿੱਚ ਰੱਖੀ ਹੁੰਦੀ ਹੈ। ਸੋ ਅੱਗੇ ਪਾਲਕੀ ਸਾਹਿਬ ਨੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਸੋ ਪਿੱਛੇ ਇਹਨਾਂ ਵੀਰਾਂ ਵੱਲੋਂ ਜਿਹੜੀਆਂ ਸੇਵਾਵਾਂ ਨਿਭਾਈਆਂ ਜਾਂਦੀਆਂ। ਸੋ ਗੁਰਸਿੱਖ ਵੀਰ ਵੀ ਨਾਲ ਚੱਲ ਰਹੇ ਨੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੱਥੋਂ ਆਏ ਬਾਬਾ ਜੀ?
ਛੋਟੇ ਸਮਾਣੇ ਤੋਂ ਆਏ ਅਸੀਂ।
ਠੀਕ ਹੈ ਜੀ। ਤੇ ਕਦੋਂ ਪਤਾ ਲੱਗਦਾ ਵੀ ਇਹ ਨਗਰ ਕੀਰਤਨ ਕੱਢਿਆ ਜਾਂਦਾ ਹਰੇਕ ਸਾਲ ਜੀ?
ਇਹ ਹਰੇਕ ਸਾਲ 25 ਦਸੰਬਰ ਨੂੰ ਇਹ ਜਾਂਦਾ ਹੁੰਦਾ।
ਹਾਂਜੀ
ਇਹ 25 ਦਸੰਬਰ ਨੂੰ ਹਰੇਕ ਸਾਲ ਜਾਂਦਾ ਹੁੰਦਾ। ਇਹ ਸ਼ੁਰੂਆਤ ਸਾਰਿਆਂ ਨਾਲੋਂ ਪਹਿਲਾਂ ਸੰਤ ਮਹਾਰਾਜ ਬਾਬਾ ਅਜੀਤ ਸਿੰਘ ਜੀ ਮਹਾਰਾਜ ਨਸਲਪੁਰ ਵਾਲਿਆਂ ਨੇ ਕੀਤੀ ਸੀ।
ਹਾਂਜੀ।
ਉਸ ਤੋਂ ਬਾਅਦ ਤੋਂ ਸੰਗਤਾਂ ਲਿਜਾਈ ਜਾਂਦੀਆਂ। ਫਿਰ ਹੁਣ ਇਹ ਧੂਰਕੋਟ ਵਾਲੇ ਸੰਤ ਆ ਬਾਬਾ ਅਵਤਾਰ ਸਿੰਘ, ਬਾਕੀ ਐਮਾ ਸਾਹਿਬ ਗੁਰਦੁਆਰੇ ਸਾਹਿਬਾਂ ਸਹੇੜੀ ਦੀ, ਨਸਲਪੁਰ ਦੀ, ਸਾਰੇ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਉਹਨੇ ਸਾਰੀਆਂ ਹੀ ਬੜੀ ਸ਼ਰਧਾ ਦੇ ਨਾਲ 25 ਦਸੰਬਰ ਨੂੰ ਇਹ ਤਕਰੀਬਨ 12 ਕੁ ਵਜੇ ਸਹੇੜੀ ਨਗਰ ਤੋਂ ਤੁਰਦਾ ਜੀ ਨਗਰ ਕੀਰਤਨ। ਇਹ ਸਵੇਰੇ ਅੰਮ੍ਰਿਤ ਵੇਲੇ ਤੋਂ ਵੀ ਅੱਗੇ ਜਾ ਕੇ ਤਕਰੀਬਨ 6 ਵੱਜ ਜਾਣਗੇ, 5, 5:30, 6 ਵੱਜ ਜਾਣਗੇ 26 ਤਰੀਕ ਸਵੇਰ ਦੇ। ਫਿਰ ਜੋਤੀ ਸਰੂਪ ਸਾਹਿਬ ਜਾ ਕੇ ਇਹਨਾਂ ਦੀ ਸੰਪੂਰਨਤਾ ਹੋਣੀ ਆ।
ਇਹਦਾ ਰਸਤਾ ਕਿਹੜਾ ਹੁੰਦਾ? ਉਹੀ ਰਸਤਾ ਹੋਊਗਾ ਨਗਾਵੇਂ ਨੂੰ ਹੁੰਦੇ ਹੋਏ ਬਸੀ ਪਠਾਣਾ?
ਰਸਤਾ ਇਹੀ ਆ ਆਪਣਾ saheri, saheri ਤੋਂ ਮੋਰਿੰਡਾ, ਮੋਰਿੰਡੇ ਤੋਂ ਫਿਰ ਨਗਾਮਾ, ਬਸੀ ਪਠਾਣਾ, ਫਤਿਹਗੜ੍ਹ ਸਾਹਿਬ ਹੁੰਦਾ ਹੋਵੇ ਫਿਰ ਜੋਤੀ ਸਰੂਪ ਸਾਹਿਬ ਜਾਉਂਗੇ ਜੀ। ਇਹੀ ਰਸਤਾ ਹੈ, ਇਹੀ ਮਤਲਬ ਜਿੰਨਾ ਕੁ ਅਸੀਂ ਸੋਚੀ ਸਮਝੀ ਆ, ਇਹ ਇਹੀ ਰਸਤੇ ਦੇ ਨਾਲ ਜਾ ਰਹੇ ਆ। ਤਕਰੀਬਨ ਸਾਨੂੰ ਤਕਰੀਬਨ 22 ਸਾਲ ਹੋ ਗਏ ਪੈਦਲ ਜਾਂਦਿਆਂ ਨੂੰ ਇਹਦੇ ਨਾਲ।
ਤੇ ਕਿੰਨਾ ਕੁ ਵੈਰਾਗ ਹੁੰਦਾ ਸੰਗਤਾਂ ਜੇ, ਵੈਰਾਗ ਕਿੰਨਾ ਕੁ ਹੁੰਦਾ?
ਦੇਖੋ, ਇਹ ਤਾਂ ਬਰਾਗ ਤਾਂ ਇਹ ਆ ਜੀ, ਤੁਸੀਂ ਕਹਿ ਲਓ ਕਿ ਇੱਕ ਕਿਸਮ ਦੀ ਮਹਾਰਾਜ ਕਿਹਾ ਕਰਦੇ ਤੇ ਵੀ ਸਿੱਧੇ ਸ਼ਬਦਾਂ 'ਚ ਇੱਕ ਕਿਸਮ ਦੀ ਕਹਿੰਦੇ ਤੇ ਕਿ ਅਸੀਂ ਮਹਾਰਾਜ ਜਿਵੇਂ ਸਾਹਿਬਜ਼ਾਦੇ ਬਾਬੇ ਆ ਨਾ, ਇਹਨਾਂ ਦੇ ਨਾਲ ਜਾ ਰਹੇ ਆ, ਵੀ ਇਹਨਾਂ ਨੇ ਹੁਣ ਜਿਵੇਂ ਇਹ ਮਹਿਸੂਸ ਹੁੰਦਾ ਵੀ ਸ਼ਹੀਦੀ ਦੇਣ ਜਾ ਰਹੇ ਆ ਉੱਥੇ, ਉਹਨਾਂ ਜਿਹੜੀ ਬਰਾਗ ਹੁੰਦਾ ਜਿੱਕਣਾ ਜੀ, ਜੇ ਅਸੀਂ ਉਹ ਵਰਡ ਦਾ ਨਹੀਂ ਕਹਿਣਾ ਚਾਹੁੰਦੇ, ਜਿੱਕਣਾ ਇੱਕ ਕਿਸਮ ਦੀ ਕਹਿ ਲਓ ਕੋਈ ਮਕਾਨ ਸ਼ਬਦ ਅਸੀਂ ਕਹਿਣਾ ਨਹੀਂ ਚਾਹੁੰਦੇ, ਉਹ ਜਾਂਦੇ ਆ, ਉਹ ਬਰਾਗ ਹੁੰਦਾ ਜੀ ਸਾਰੀਆਂ ਸੰਗਤਾਂ ਦੇ ਵਿੱਚ ਹੁੰਦਾ ਬਹੁਤ ਜ਼ਿਆਦਾ। ਇਹ ਪਹਿਲਾਂ ਤੋਂ ਹੀ ਬਰਾਗ ਚਲਿਆ ਆ ਜਾਂਦਾ ਜੀ। ਹੁਣ ਚਲੋ ਇੱਕ ਲੰਗਰ ਦੀ ਮਰਿਆਦਾ ਸਭ ਕੁਝ ਠੀਕ ਆ, ਛਕਦੇ ਆ, ਪੀਂਦੇ ਆ, ਪਰ ਮਨਾਂ ਦੇ ਵਿੱਚ ਬਹੁਤ ਵਿਸਵਾਦ ਹੁੰਦਾ, ਬਹੁਤ ਵਿਰਾਗ ਹੁੰਦਾ ਇਹ ਚੀਜ਼ ਦੇ ਵਿੱਚ।
ਪਰ ਬਾਬਾ ਜੀ ਸੇਵਾ ਵੀ ਬੜੀਆਂ ਨਿਭਾਉਂਦੀਆਂ ਨੇ ਇਸ ਨਗਰ ਕੀਰਤਨ ਦੇ ਵਿੱਚ।
ਨਹੀਂ ਦੇਖੋ, ਸੇਵਾ ਤਾਂ ਚਲੋ ਜਿਹੜਾ ਸਾਡਾ ਸਿੱਖ ਇਤਿਹਾਸ ਆ, ਇਹ ਸੇਵਾ ਲਈ ਉਹ ਬਣਿਆ ਪਿਆ।
ਹਾਂਜੀ,
ਜਿਹੜਾ ਸਿੱਖ ਇਤਿਹਾਸ ਆ, ਇਹ ਸੇਵਾ ਤੇ ਸਮਰਪਣ ਲਈ, ਸ਼ਹੀਦੀ ਲਈ ਇਹ ਮੂਹਰੇ ਰਹਿੰਦਾ ਜੀ। ਜਿੱਥੇ ਸ਼ਹੀਦੀ ਪਾਉਣੀ ਆ ਤਾਂ ਵੀ ਸਿੱਖ ਇਤਿਹਾਸ ਮੂਹਰੇ ਰਹਿੰਦਾ, ਸੇਵਾ ਦੇਣੀ ਆ ਤਾਂ ਵੀ ਮੂਹਰੇ ਰਹਿੰਦਾ, ਇਹ ਅੱਗੇ ਹੀ ਰਹਿੰਦਾ ਸਿੱਖ ਇਤਿਹਾਸ। ਵਿਰਾਗਤਾ ਦੀ ਦੇਖੋ ਇਹ ਆ ਕਿ ਬਸ ਇੱਕ ਗੱਲਾਂ ਕਰਦੇ ਆ, ਅੰਦਰ ਮਤਲਬ ਬਹੁਤ ਸੰਗਤਾਂ ਦਾ ਰੋਂਦਾ। ਕਈ ਤਾਂ ਇੰਨੀਆਂ ਬੀਬੀਆਂ ਤੇ ਭਾਈਆਂ ਬਜ਼ੁਰਗਾਂ, ਉਹ ਤੁਸੀਂ ਦੇਖੋਗੇ ਧਾਹਾਂ ਮਾਰ ਕੇ ਰੋਂਦੇ ਆ। ਸਾਨੂੰ ਮਤਲਬ ਅਸੀਂ ਵੀ ਕੰਬਦੇ ਆ ਕਈ ਵਾਰ ਜਾਂਦੇ ਕਿ ਮਹਾਰਾਜ ਕਿਤੇ ਸਾਡੇ ਕੋਈ ਗਲਤੀ ਨਾ ਹੋ ਜਵੇ, ਕਿਤੇ ਕੋਈ ਜਾਣ ਕੇ ਜਾਣ ਤੇ ਅਣਜਾਣ ਵਿੱਚ ਕੋਈ ਅਵਗਿਆ ਨਾ ਹੋ ਜਵੇ। ਇਹ ਐਡੀ ਜ਼ਿਆਦਾ ਪਵਿੱਤਰ ਅਮਰ ਸ਼ਹੀਦਾਂ ਦੀ ਯਾਤਰਾ ਕਿ ਇਹਦੇ ਵਿੱਚ ਕੋਈ ਕੁਤਾਹੀ ਦਾ ਮਤਲਬ ਮਨਜ਼ੂਰੀ ਨਹੀਂ ਹੈਗੀ। ਇਹਦੇ ਵਿੱਚ ਜੇ ਕੋਈ ਕਹਦੇ ਕੋਈ ਅਣਜਾਣ ਤੇ ਜਾਣ ਬੁੱਝ ਕੇ ਵੀ ਜੇ ਮਨ 'ਚ ਕੋਈ ਵਿਕਾਰ ਵੀ ਆ ਜਾਵੇ, ਉਹ ਮਾਫ ਕਰਨ ਯੋਗ ਨਹੀਂ ਹੈਗਾ। ਇਹਦੇ 'ਚ ਬਹੁਤ ਡਰ ਕੇ, ਬਹੁਤ ਸਹਿਣਸ਼ੀਲਤਾ ਦੇ ਨਾਲ ਸਭ ਕੁਝ ਮਨ ਮਾਰ ਕੇ ਜਾਣਾ ਪੈਂਦਾ ਜੀ ਇਹਦੇ ਵਿੱਚ।
ਠੀਕ ਹੈ ਜੀ,
ਪਰ ਮਹਾਰਾਜ ਝੋਲੀਆਂ ਭਰ ਦਿੰਦੇ ਆ, ਜਿਵੇਂ ਤੁਸੀਂ ਕਹਿ ਲਓ ਜੋ ਮੰਗ ਆ ਤੁਹਾਨੂੰ ਰਾਜੇ ਮਹਾਰਾਜੇ ਬਣਾ ਦੇਣਗੇ ਜੋ ਆਪਣੇ ਸ਼ਰਧਾ ਨਾਲ ਜੇ ਤੁਸੀਂ ਜਾਓਗੇ।
ਠੀਕ ਹੈ ਬਾਬਾ ਜੀ, ਗੱਲਬਾਤ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਉਸ ਇਤਿਹਾਸਿਕ ਨਗਰ ਕੀਰਤਨ ਦੀਆਂ ਦੇਖ ਸਕਦੇ ਹੋ, ਸਾਹਮਣੇ ਰੱਥ ਦੇ ਦਰਸ਼ਨ ਕਰ ਰਹੇ ਹੋ, ਜਿਸ ਦੇ ਵਿੱਚ ਜਦੋਂ ਉਸ ਸਮੇਂ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਨੇ ਉਸ ਸਮੇਂ ਜਦੋਂ ਰੱਥ ਦੇ ਵਿੱਚ ਬਿਠਾ ਕੇ ਸਰਹੰਦ ਵਿਖੇ ਲਿਜਾਇਆ ਗਿਆ ਸੀ। ਤੇ ਬਾਈ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜਿੱਦਾਂ ਇਹ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਨੇ ਉਸ ਸਮੇਂ ਰੱਥ ਵਿੱਚ ਬਿਠਾ ਕੇ ਸਰਹੰਦ ਲਿਜਾਇਆ ਗਿਆ ਸੀ, ਵੀ ਉਸੇ ਤਰ੍ਹਾਂ ਇਹ ਜਿਹੜਾ ਇਹ ਦ੍ਰਿਸ਼ ਤਿਆਰ ਕੀਤਾ ਜਾਂਦਾ ਜੀ।
ਹਾਂਜੀ ਹਾਂ, ਬਿਲਕੁਲ ਉਦਾਂ ਤਰ੍ਹਾਂ ਦਿਖਾਇਆ ਜਾ ਰਿਹਾ ਜਿਵੇਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਜੀ ਪਿੰਡ saheri ਤੋਂ ਲੈ ਕੇ ਆਪਣਾ ਸ੍ਰੀ ਫਤਿਹਗੜ੍ਹ ਸਾਹਿਬ ਲੈ ਕੇ ਗਏ ਠੰਡੇ ਬੁਰਜ, ਉਸੇ ਤਰ੍ਹਾਂ ਇਹ ਦ੍ਰਿਸ਼ ਦਿਖਾਇਆ ਜਾ ਰਿਹਾ ਜੀ।
ਇਹ ਬਲਦ ਬਾਈ ਜੋੜੀ ਉਸੇ ਤਰ੍ਹਾਂ ਤੁਰਦੀ ਰਹਿੰਦੀ ਨਾਲ ਨਾਲ।
ਹਾਂਜੀ ਹਾਂਜੀ, ਬਿਲਕੁਲ ਉਸੇ ਤਰ੍ਹਾਂ ਤੁਰਦੀ ਰਹਿੰਦੀ ਹੈ ਜੀ ਜੋੜੀ। ਸ੍ਰੀ ਜੋਤੀ ਸਰੂਪ ਜਾ ਕੇ ਸਮਾਪਤੀ ਹੋ ਗਈ ਇਹਨਾਂ ਦੀ ਜੀ।
ਲੱਗਦਾ ਬਾਈ ਬਲਦ ਦੇਖਣ ਨੂੰ ਏਦਾਂ ਲੱਗਦਾ ਜਿੱਕਣਾ ਵੀ ਬਹੁਤ ਜ਼ੋਰ ਮਾਰਦੇ ਹੋਣਾ ਨਾ, ਵੀ ਜਿੱਦਾਂ ਕੋਈ ਬੈਠਾ ਹੁੰਦਾ।
ਹਾਂਜੀ ਹਾਂਜੀ, ਹੁੰਦਾ ਜੀ ਇਹ ਉਸ ਟਾਈਮ ਮਹਾਰਾਜ ਦੀ ਸਵਾਰੀ ਹੁੰਦੀ ਹੈ ਜੀ, ਤਕਰੀਬਨ ਤਕਰੀਬਨ ਮਹਾਰਾਜ ਆਪ ਹਾਜ਼ਰ ਨਾਜ਼ਰ ਹੁੰਦੇ ਆ ਜੀ, ਤਾਂ ਕਰਕੇ ਇਹ ਹੁੰਦਾ ਜੀ ਬਿਲਕੁਲ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਤਸਵੀਰਾਂ ਮੋਰਿੰਡੇ ਤੋਂ, ਇਸ ਵਕਤ ਮੋਰਿੰਡੇ ਤੋਂ ਸਰਹੰਦ ਫਤਿਹਗੜ੍ਹ ਸਾਹਿਬ ਰੋਡ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਕਿ ਸੰਗਤਾਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨਤਮਸਤਕ ਹੋਣ ਲਈ ਜੋ ਤਸਵੀਰਾਂ ਦੇਖ ਸਕਦੇ ਹੋ। ਇਸ ਨਗਰ ਕੀਰਤਨ ਦੇ ਇਹ ਦਰਸ਼ਨ ਦੀਦਾਰੇ ਕਰਦੇ ਨੇ, ਪਿੱਛੇ ਜੋ ਕਿ ਕੀਰਤਨ ਚੱਲ ਰਿਹਾ। ਸੋ ਸੰਗਤਾਂ ਦੇਖ ਸਕਦੇ ਹੋ, ਪਾਲਕੀ ਸਾਹਿਬ ਜੋ ਕਿ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੁਸ਼ੋਭਿਤ ਹਨ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਜਿੱਦਾਂ ਜੋ ਵੀ ਲੰਗਰ ਲੱਗਦੇ ਨੇ ਤਾਂ ਲੰਗਰ ਛਕਣ ਤੋਂ ਬਾਅਦ ਜਿਹੜੇ ਨਮਸਕਾਰ ਹੈ ਉਹ ਮਹਾਰਾਜ ਨੂੰ ਕੀਤੀ ਜਾ ਰਹੀ ਹੈ। ਸੋ ਨਾਲ ਦੀ ਨਾਲ ਸ਼ਹੀਦੀ ਦਿਹਾੜੇ ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਹੈ, ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲਿਆਂ ਵੱਲੋਂ ਜਿਹੜਾ ਨਗਰ ਕੀਰਤਨ ਕੱਢਿਆ ਜਾਂਦਾ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਬਾਬਾ ਜੀ, ਕਿੱਥੋਂ ਆਏ ਹੋ ਤੁਸੀਂ?
ਸਾਡਾ ਪਿੰਡ ਨਗਰ ਬਡਾਲੀ ਹੈ ਜੀ, ਸਹੇੜੀ ਦੇ ਕੋਲੇ ਆ, ਨਤਲਪੁਰ ਦੇ ਸਾਹਿਬ ਕੋਲ।
ਹਾਂਜੀ ਹਾਂਜੀ।
ਹਾਂਜੀ,
ਬਾਬਾ ਜੀ, ਕਦੋਂ ਤੋਂ ਨਗਰ ਕੀਰਤਨ ਦੇ ਨਾਲ ਜੁੜੇ ਹੋਏ ਹੋ?
ਸਾਨੂੰ ਹੋ ਗਈ ਜੀ ਜਦੋਂ ਤੱਕ ਮਹਾਰਾਜ ਨੇ ਮੱਤ ਬਖਸ਼ੀ ਹੈ ਜੀ, 4-5 ਸਾਲ ਹੋ ਗਏ ਸਾਨੂੰ।
ਹਾਂਜੀ। ਹੂੰ
ਹਾਂਜੀ, ਹਰੇਕ ਸਾਲ ਮਤਲਬ ਆਉਂਦੇ ਹੁੰਦੇ ਆ ਤੇ ਵਿੱਚ ਨੂੰ ਚਲੋ ਗੈਪ ਪੈ ਜਾਂਦਾ, ਪਰ ਐਂ ਵੀ ਹਰੇਕ ਸਾਲ ਚਲੀ ਜਾਈਦਾ, ਮਹਾਰਾਜ ਹਾਜ਼ਰੀ ਲਵਾ ਲੈਂਦੇ ਆਪਣੀ।
ਹੂੰ ਹੂੰ ਹੂੰ।
ਹਾਂਜੀ
ਤੇ ਫਤਿਹਗੜ੍ਹ ਸਾਹਿਬ ਤੱਕ ਬਾਈ ਇੱਦਾਂ ਹੀ ਜਾਓਗੇ, ਪੈਦਲ ਹੀ ਜਾਓਗੇ?
ਹਾਂਜੀ, ਪੈਦਲ ਹੀ, ਸੰਗਤ ਨਾਲ ਪਤਾ ਨਹੀਂ ਲੱਗਦਾ ਕਦੋਂ ਬਾਟ ਮੁੱਕ ਜਾਂਦੀ।
ਹੂੰ ਹੂੰ
ਹਾਂਜੀ, ਮਹਾਰਾਜ ਦੀ ਕਿਰਪਾ ਨਾਲ ਹੈ। ਬਾਕੀ ਹੋਰ ਸੰਗਤ ਵੀ ਹੈ, ਜਿੰਨੇ ਵੀ ਆਪਣੇ ਇਲਾਕੇ ਦੇ ਸਾਰੇ ਨਗਰ ਨਿਵਾਸੀ ਸਾਰੇ ਪੁੱਜਦੇ ਹੀ ਆ ਤਕਰੀਬਨ, ਦੂਰ ਤੇ ਵੀ ਸੰਗਤ ਆਏ ਜਾਂਦੀ ਹੈ।
ਹੂੰ ਹੂੰ।
ਹਾਂਜੀ,
ਆਪਾਂ ਇਹਨਾਂ ਦਿਨਾਂ ਨੂੰ ਯਾਦ ਕਰੀਏ, ਕਿਤੇ ਨਾ ਕਿਤੇ ਰੂਹ ਕੰਬਦੀ ਹੈ ਵੀ ਨਾ ਨਿੱਕੀ ਨਿੱਕੇ ਜਿੰਦਾਂ ਦੇ ਨਾਲ, ਹਨਾ, ਹੈ ਤਾਂ ਆਪਣੇ ਹੁਣ ਬਾਬੇ ਆ, ਫਿਰ ਉਸ ਸਮੇਂ ਉਹ ਨਿੱਕੇ ਜਿੰਦਾ ਸੀਗੇ ਵੀ ਕੀ ਭਾਣਾ ਵਾਪਰਿਆ ਸੀਗਾ ਹਨਾ ਉਸ ਸਮੇਂ।
ਚਲੋ ਕਹਿਣਾ ਤਾਂ ਹੁਣ ਚਲੋ ਇਹ ਸ਼ੁਰੂ ਤੋਂ ਜਿਵੇਂ ਬੈਨਰਾਂ 'ਚ ਛਪਿਆ ਜਾਂਦਾ ਨਿੱਕੀਆਂ ਜਿੰਦਾਂ ਵੱਡੇ ਸਾਕੇ, ਪਰ ਇਹ ਵੱਡੀਆਂ ਜਿੰਦਾਂ ਵੱਡੇ ਸਾਕੇ ਸੀਗੇ, ਠੀਕ ਹੈ।
ਹੂੰ
ਮਤਲਬ ਜਿੰਨੀ ਉਹਨਾਂ ਦੀ ਛੋਟੀ ਉਮਰ ਵਿੱਚ ਐਡਾ ਬੜਾ ਮਤਲਬ ਇੱਕ ਸਮਝ ਲਓ ਵੀ ਨਵਾਬ ਨੂੰ ਮਤਲਬ ਕਰਨਾ, ਇੱਕ ਚੇਤਾਵਨੀ ਦੇਣੀ ਹਨਾ, ਉਹਦੀ ਕਚਹਿਰੀ 'ਚ ਜਾ ਕੇ ਨਾਰਾ ਲਾਣਾ ਹਨਾ ਵੀ ਹਾਂ ਵੀ ਤੈਨੂੰ ਖਤਮ ਕਰਨਾ, ਸਾਡੀਆਂ ਅੱਗੇ ਵਾਲੀਆਂ ਹੁਣ।
ਹੂੰ ਹੂੰ ਹੂੰ। ਸਾਨੂੰ ਇੱਕ ਮੈਸੇਜ ਦੇ ਕੇ ਗਏ ਆ ਵੀ ਅਸੀਂ ਆਪਣੇ ਧਰਮ 'ਚ ਪੱਕੇ ਆ।
ਹਾਂਜੀ, ਤੇ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਇਹੀ ਮਤਲਬ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਦੇ ਜਿਹੜੇ ਸ਼ਹੀਦਾਂ ਨੇ ਪੂਰਨੇ ਪਾਏ ਹੋਏ ਆ, ਉਹਨਾਂ ਦੇ ਚੱਲਣ ਦੇ ਜ਼ਰੂਰ ਮਤਲਬ ਮਹਾਰਾਜ ਹਨਾ ਆਪਾਂ ਨੂੰ ਬਲ ਬਖਸ਼ਣ, ਵੀ ਮੱਤ ਸਮੱਤ ਬਖਸ਼ਣ ਮਹਾਰਾਜ ਆਪਾਂ ਨੂੰ ਹਨਾ, ਵੀ ਅਸੀਂ ਉਹਨਾਂ ਦੇ ਪੂਰਨੇ ਤੇ ਪਾਏ ਹੋਏ ਤੇ ਮਤਲਬ ਆਪਣਾ ਚੱਲਣ ਦੇ ਬਲ ਬਖਸ਼ਣ ਮਹਾਰਾਜ।
ਹੂੰ ਹੂੰ
ਤੇ ਬਾਕੀ ਹਰੇਕ ਦੀ ਆਪਣੀ ਆਪਣੀ ਸ਼ਰਧਾ ਏ, ਠੀਕ ਹੈ।
ਹੂੰ
ਚਲੋ ਕਹਿਣਾ ਤਾਂ ਨਹੀਂ ਚਾਹੀਦਾ, ਹੁਣ ਕਈ ਕਹਿ ਦਿੰਦੇ ਆ ਵੀ ਹਾਂ ਵੀ ਮਨ ਸਾਫ਼ ਹੋਣਾ ਚਾਹੀਦਾ, ਪਰ ਉਹਨਾਂ ਨੇ ਜੇ ਕੁਰਬਾਨੀ ਦਿੱਤੀ ਹੈ ਤਾਂ ਮਨ ਸਾਫ਼ ਕਰਨੇ ਵਾਸਤੇ ਨਹੀਂ ਦਿੱਤੀ, ਵੀ ਤੁਸੀਂ ਸਿੱਖੀ ਸਾਂਭਣੀ ਸੀਗੀ, ਉਹ ਸਿੱਖੀ ਨਹੀਂ ਸਾਂਭੀ ਹੈਗੀ ਸਾਡੀ ਜਨਰੇਸ਼ਨ ਨੇ।
ਹੂੰ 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 ਹੂੰ
ਤੇ ਅੱਜ ਕੱਲ੍ਹ ਜ਼ਿਆਦਾ ਤਕਰੀਬਨ ਮਾਡਰਨ ਦਾ ਮਤਲਬ ਜ਼ਿਆਦਾ ਹੈ ਨਾ ਫੈਸ਼ਨੇਬਲ ਦਾ ਜ਼ਿਆਦਾ ਕਰੇਜ਼ ਹੋਇਆ ਵਾ ਏ।
ਹੂੰ
ਸਾਡੇ ਨੌਜਵਾਨ ਮਤਲਬ ਸਾਡੇ ਘਰਾਂ 'ਚੋਂ ਸਿੱਖੀ ਖਤਮ ਹੋ ਰਹੀ ਹੈ, ਪਰ ਆਹ ਦਿਨਾਂ ਵਿੱਚ ਆ ਕੇ ਤਕਰੀਬਨ ਸਭ ਦੇ ਮਤਲਬ ਹੈ ਨਾ ਮਨਾਂ 'ਚ ਰੋਸ ਆਏ ਜਾਂਦਾ ਤਕਰੀਬਨ ਇਹ ਦਿਨਾਂ ਨੂੰ ਯਾਦ ਕਰਕੇ।
ਹੂੰ।
ਪਰ ਬਾਕੀ ਮਹਾਰਾਜ ਬਖਸ਼ਿਸ਼ ਕਰਨ, ਮੱਤ ਬਖਸ਼ਣ ਵੀ ਹਾਂ ਸਭ ਦੇ ਸਿਰ ਤੇ ਮੇਰਾ ਭਰੇ ਹੱਥ ਰੱਖਣ, ਤਾਂ ਸਿੱਖੀ ਦੀ ਦਾਤ ਬਖਸ਼ਣ ਉਹਨਾਂ ਨੂੰ।
ਠੀਕ ਹੈ ਭਾਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਨੇ ਇਤਿਹਾਸਿਕ ਨਗਰ ਕੀਰਤਨ ਦੀਆਂ, ਜਿਹੜਾ ਸੰਤ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲਿਆਂ ਵੱਲੋਂ ਹਰੇਕ ਸਾਲ ਜਿਹੜਾ ਕਿ ਗੁਰਦੁਆਰਾ ਰੱਥ ਸਾਹਿਬ ਤੋਂ ਸ਼ੁਰੂ ਹੋ ਕੇ ਸਵੇਰੇ 10-11 ਵਜੇ ਦੇ ਕਰੀਬ ਜਿਹੜਾ ਸ਼ੁਰੂ ਹੋ ਕੇ ਜਿਹੜਾ ਮਤਲਬ ਕਿ ਸਵੇਰੇ ਜਿਹੜਾ ਹੁਣ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਸਮਾਪਤੀ ਹੋਵੇਗੀ ਅੰਮ੍ਰਿਤ ਵੇਲੇ, ਜੋ ਕਿ 26 ਤਰੀਕ ਨੂੰ, 25 ਤਰੀਕ ਨੂੰ ਜਿਹੜਾ ਇਹ ਨਗਰ ਕੀਰਤਨ ਆਰੰਭ ਹੁੰਦਾ। ਪ੍ਰਸ਼ਾਸਨ ਦੇ ਪੂਰੇ ਪੁਖਤਾ ਪ੍ਰਬੰਧ ਨੇ, ਪਿੱਛੇ ਪਾਲਕੀ ਸਾਹਿਬ ਦੇ ਆਪ ਜਦੋਂ ਕਿ ਦਰਸ਼ਨ ਦਿਦਾਰੇ ਕਰ ਸਕਦੇ, ਪ੍ਰਸ਼ਾਸਨ ਵੀ ਪੂਰਾ ਤੈਨਾਤ ਨਾਲ ਦੇ ਨਾਲ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ ਤਾਂ ਜਿਹੜੇ ਜਿਹੜੇ ਹੁੱਲੜਬਾਜ਼ ਨੇ ਉਹਨਾਂ ਨੂੰ ਵੀ ਪੂਰਾ ਕੰਟਰੋਲ ਕੀਤਾ ਜਾ ਰਿਹਾ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਥੋਂ ਆਏ ਬਾਬਾ ਜੀ?
ਆਪਣਾ ਲੋਕਲ ਹੀ ਮੜੌਲੀ ਤੋਂ ਲੰਗਰ ਹੈ, ਹਰੇਕ ਸਾਲ ਦੀ ਤਰ੍ਹਾਂ।
ਅੱਛਾ ਜੀ।
20 ਸਾਲ ਹੋ ਗਏ ਇੱਥੇ ਲੰਗਰ ਲੱਗ ਰਿਹਾ ਆਪਣਾ।
ਅੱਛਾ, 20 ਸਾਲ ਹੋ ਗਏ ਇੱਥੇ ਲੰਗਰ ਲੱਗ ਰਹੇ।
ਹਾਂਜੀ, ਇੱਥੇ ਹੀ ਲੰਗਰ ਹੁੰਦਾ।
ਠੀਕ ਹੈ।
ਹਾਂਜੀ, ਇੱਥੇ ਹੀ ਮਤਲਬ ਨਗਰ ਕੀਰਤਨ ਕਰਕੇ ਆਪਾਂ 25 ਤਰੀਕ ਨੂੰ ਲੰਗਰ ਲੱਗਦਾ ਹਰੇਕ ਸਾਲ।
ਹਾਂਜੀ,
4 ਦਿਨ ਲੰਗਰ ਲੱਗਦੇ ਆਪਣੇ ਮੜੌਲੀ ਖੁਰਦ ਤੋਂ।
ਠੀਕ ਹੈ। ਤੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ ਨਗਰ ਕਿ ਆਪਾਂ ਹੀ ਵੀਰੇ?
ਹਾਂਜੀ, ਨਹੀਂ, ਪਹਿਲਾਂ ਬਜ਼ੁਰਗਾਂ ਦਾ ਸ਼ੁਰੂ ਹੋਇਆ ਤਾਂ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਲੰਗਰ।
ਹੂੰ ਹੂੰ ਤੇ ਕੀ ਲੰਗਰ ਦੇ ਵਿੱਚ ਕੀ ਚੀਜ਼?
ਹਾਂਜੀ, ਸਾਦਾ ਲੰਗਰ ਆਉਂਦਾ ਜੀ ਆਪਣੇ ਹਰੇਕ ਸਾਲ। ਸਾਦਾ ਲੰਗਰ ਸਬਜ਼ੀ ਦਾ, ਨਾਲ ਪ੍ਰਸ਼ਾਦ ਆਉਂਦੇ ਕੜਾਹ ਦਾ, ਨਾਲ ਪ੍ਰਸ਼ਾਦੇ ਉਹਨੇ, ਸਾਦਾ ਲੰਗਰ ਹੀ ਆਪਣਾ।
ਹੂੰ ਹੂੰ ਠੀਕ ਹੈ। ਤੇ ਕਿਵੇਂ ਦੇਖਦੇ ਹੋ ਬਾਈ ਆਪਣੀ ਭਾਗਾਂ ਵਾਲੀ ਧਰਤੀ ਕਿਤੇ ਨਾ ਕਿਤੇ ਇਹ ਇਲਾਕਾ ਹਨਾ, ਵੀ ਆਪਾਂ ਨੂੰ ਜਿਹੜੀ ਇਹ ਤੁਹਾਨੂੰ ਸੇਵਾ ਦੇ ਮੌਕਾ ਮਿਲਦਾ ਨਗਰ ਕੀਰਤਨ ਦੇ ਵਿੱਚ?
ਅਸੀਂ ਮਤਲਬ ਆਪਣੇ ਆਪ ਨੂੰ ਖੁਸ਼ ਨਸੀਬ ਮੰਨਦੇ ਹਾਂ ਵੀ ਹਾਂ, ਅਸੀਂ ਹਰੇਕ ਸਾਲ ਗੁਰਾਂ ਦੇ ਉਹਨਾਂ ਨੂੰ ਸਮਰਪਿਤ ਹੁੰਦੇ ਹਾਂ, ਸਾਹਿਬਜ਼ਾਦਿਆਂ ਨੂੰ, ਤੇ ਆਪਾਂ ਲੰਗਰ ਦੀ ਸੇਵਾ ਕਰਦੇ ਹਾਂ ਹਰੇਕ ਸਾਲ।
ਹੂੰ ਹੂੰ ਹੂੰ
ਸਾਨੂੰ ਖੁਸ਼ ਨਸੀਬੀ ਆ ਵੀ ਹਾਂ, ਅਸੀਂ ਹਰੇਕ ਸਾਲ ਇਹਨੇ ਗੁਰਾਂ ਦੀ ਸੇਵਾ ਕਰਕੇ ਖੁਸ਼ੀ ਮਿਲਦੀ ਆਪਣੇ ਆਪ ਨੂੰ।
ਹੂੰ ਤੇ ਕਿੰਨੇ ਦਿਨ ਲੰਗਰ ਲੱਗਦਾ ਬਾਈ ਆਪਣਾ ਉਰੇ?
ਆਪਣਾ 4 ਦਿਨ ਲੰਗਰ ਹੈ ਜੀ, 25, 26, 27, 28।
25, 26, 27, 28।
ਹਾਂਜੀ, 4 ਦਿਨ ਲੰਗਰ ਦੀ ਸੇਵਾ ਜੀ।
ਤੇ 4 ਦਿਨ ਇੱਥੇ ਹੀ ਲੰਗਰ ਲੱਗਦਾ ਬਾਈ?
ਹਰੇਕ ਸਾਲ ਇੱਥੇ ਹੀ ਲੰਗਰ ਲੱਗਦੀ, ਆਪਣੀ ਇਹੀ ਲੋਕੇਸ਼ਨ ਹੈ ਜੀ, ਇੱਥੇ 4 ਦਿਨ ਲੰਗਰ ਚੱਲਦਾ ਆਪਣਾ।
ਠੀਕ ਹੈ। ਤੇ ਸਾਰਾ ਪਿੰਡ ਪਹੁੰਚਦਾ ਬਾਈ ਉਰੇ?
ਸਾਰਾ ਪਿੰਡ ਵੱਧ ਚੜ੍ਹ ਕੇ ਸੇਵਾ ਕਰਦਾ। ਸਾਡੇ ਬਹੁਤ NRI ਵੀਰ ਜਿਨ੍ਹਾਂ ਦਾ ਬਹੁਤ ਵੱਧ ਤੋਂ ਵੱਧ ਸਹਿਯੋਗ ਦਿੰਦੇ ਸਾਡੇ ਨਾਲ, ਉਹਨਾਂ ਦੀ ਬਦੌਲਤ ਆਪਾਂ ਹਰੇਕ ਸਾਲ ਲੰਗਰ ਵੱਧ ਤੋਂ ਵੱਧ ਲਾਉਣੀ ਹੈ ਇੱਥੇ।
ਹਾਂਜੀ। ਹੂੰ ਹੂੰ ਤੇ ਰਾਤ ਦੇ ਲੰਗਰ ਚੱਲਦਾ ਕਿ ਬਾਈ ਦਿਨ ਦਿਨ ਹੀ?
ਹਾਂਜੀ, ਨਹੀਂ, ਰਾਤ ਨੂੰ 11 ਵਜੇ ਤੱਕ ਚੱਲਦੀ ਲੰਗਰ।
ਰਾਤ ਨੂੰ 11 ਵਜੇ ਤੱਕ।
ਹਾਂ, 11 ਵਜੇ ਤੱਕ ਚੱਲਦੀ ਲੰਗਰ।
ਠੀਕ ਹੈ।
ਹਾਂਜੀ,
ਜਦੋਂ ਇਸੇ ਤਿੰਨ ਨਗਰ ਕੀਰਤਨ ਦੇ ਦਰਸ਼ਨ ਕਰਦੇ ਆ ਤਾਂ ਕਿਹਨਾਂ ਦੀ ਯਾਦ ਆਉਂਦੀ ਹੈ ਇੱਕ ਵਾਰ ਮਨ ਦੇ ਵਿੱਚ?
ਇੱਕ ਵਾਰ ਜ਼ਰੂਰ ਅਹਿਸਾਸ ਹੁੰਦਾ ਸਾਹਿਬਜ਼ਾਦਿਆਂ ਦਾ ਵੀ ਚਲੋ ਹੁਣ ਤਾਂ ਠੰਡ ਘੱਟ ਆ, ਉਸ ਟਾਈਮ ਠੰਡ ਬਹੁਤ ਜ਼ਿਆਦਾ ਸੀ।
ਹੂੰ
ਉਹਨਾਂ ਨੂੰ ਬਹੁਤ ਅਸੀਂ ਮਤਲਬ ਹਿਰਦੇ ਨਾਲ ਬਲੂੰਦੜੇ, ਸਾਡੇ ਬਲੂੰਦੜੇ ਜਾਂਦੇ ਆ ਵੀ ਹਾਂ, ਉਸ ਟਾਈਮ ਕਿਵੇਂ ਦਾ ਸਮਾਂ ਸੀ ਉਹ, ਜਿਹੜੇ ਉਹ ਸਾਹਿਬ ਜਿਹਨੇ ਸਾਡੀ ਸਿੱਖਾਂ ਲਈ ਕੁਰਬਾਨੀਆਂ ਕੀਤੀਆਂ।
ਹੂੰ ਹੂੰ ਹੂੰ
ਹਾਂ, ਦੁੱਖ ਵੀ ਇਸ ਚੀਜ਼ ਦਾ ਵੀ ਚਲੋ ਥੋੜ੍ਹੀ ਨਵੀਂ ਪਨੀਰੀ ਦੇਖ ਕੇ ਹੁੰਦਾ ਵੀ ਮਨ ਨੂੰ, ਹਾਂ ਵੀ ਉਹਨਾਂ ਨਾਲ ਜੁੜਨਾ ਚਾਹੀਦਾ ਜਿਹੜੇ ਹਿਸਾਬ ਨਾਲ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸਿੱਖ ਧਰਮ ਲਈ।
ਹਾਂਜੀ। ਤੁਹਾਨੂੰ ਵੀ ਬੇਨਤੀ ਬਾਈ, ਤੁਸੀਂ ਵੀ ਜੁੜੋ ਇੱਕ ਵਾਰ, ਕਿਉਂਕਿ ਤੁਸੀਂ ਵੀ ਵਾਪਸ ਆਓ ਸਿੱਖੀ ਵੱਲ, ਕਿਤੇ ਨਾ ਕਿਤੇ ਮੁੜਨਾ ਚਾਹੀਦਾ।
ਹਾਂਜੀ, ਜ਼ਰੂਰ ਕੋਸ਼ਿਸ਼ ਕਰਾਂਗੇ ਸਿੱਖੀ ਵੱਲ ਆਉਣ ਦੀ,
ਅਰਦਾਸ ਬੇਨਤੀ ਕਰੋ ਮਹਾਰਾਜ ਦੇ ਅੱਗੇ, ਉਹਨਾਂ ਨੇ ਤੁਹਾਨੂੰ ਆਪੇ ਕਰ ਲੈਣਾ।
ਜ਼ਰੂਰ ਕੋਸ਼ਿਸ਼ ਕਰਾਂਗੇ ਜੀ। ਠੀਕ ਹੈ।
ਠੀਕ ਹੈ। ਸੋ ਤਸਵੀਰਾਂ ਨੇ ਇਤਿਹਾਸਿਕ ਨਗਰ ਕੀਰਤਨ ਦੀਆਂ, ਜੋ ਕਿ ਗੁਰਦੁਆਰਾ ਰੱਥ ਸਾਹਿਬ ਤੋਂ ਆਰੰਭਤਾ ਹੁੰਦੀ ਹੈ ਤੇ 25 ਤਰੀਕ ਨੂੰ ਆਰੰਭਤਾ ਹੁੰਦੀ ਹੈ। ਅੱਜ 25 ਤਰੀਕ ਹੈ ਤੇ ਮੋਰਿੰਡੇ ਦੇ ਵਿੱਚ ਹੀ ਅਜੇ ਨਗਰ ਕੀਰਤਨ ਮੌਜੂਦ ਹੈ। ਸੋ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਰਹੇ, ਕਿਤੇ ਨਾ ਕਿਤੇ ਮਹਿਸੂਸ ਕਰਦੀਆਂ ਨੇ ਜਦੋਂ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਜੀ ਕਿਸ ਤਰ੍ਹਾਂ ਜੋ ਕਿ ਸਰਹੰਦ ਵਿਖੇ ਗਏ ਹੋਣਗੇ ਤਾਂ ਉਸ ਨੂੰ ਲੈ ਕੇ। ਸੋ ਜਿਹੜੀਆਂ ਤਸਵੀਰਾਂ ਨੇ ਇਹ ਮੋਰਿੰਡੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਸਾਹਮਣੇ ਤਸਵੀਰ ਦੇਖੋ। ਸੋ ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਹ ਨਗਰ ਕੀਰਤਨ ਹੈ ਕੱਢਿਆ ਜਾਂਦਾ ਤੇ ਇਹ ਨਗਰ ਕੀਰਤਨ ਸਹੇੜੀ, ਮੋਰਿੰਡਾ, ਨਗਾਵਾਂ, ਬਸੀ ਪਠਾਣਾ ਹੁੰਦਾ ਹੋਇਆ ਜੋ ਕਿ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਜੋ ਕਿ 5-6 ਵਜੇ, ਜੋ ਕਿ 26 ਤਰੀਕ ਅੰਮ੍ਰਿਤ ਵੇਲੇ ਨੂੰ ਜਿਹੜੀ ਇਸ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਸਾਹਮਣੇ ਜੋ ਕਿ ਪੰਜ ਪਿਆਰੇ ਜੋ ਕਿ ਸਾਹਮਣੇ ਦਰਸ਼ਨ ਦੀਦਾਰੇ ਕਰ ਸਕਦੇ ਹੋ।
ਸੋ ਹੁਣ ਥੋੜੀ ਜੀ ਨਗਰ ਕੀਰਤਨ ਜਿਹੜਾ ਹੌਲੀ ਹੌਲੀ ਚੱਲੂਗਾ, ਕਿਉਂਕਿ ਬਹੁਤ ਲੰਬੀ ਵਾਟ ਹੈ। ਜੇ ਗੱਲ ਕਰੀਏ ਅੱਜ 25 ਤਰੀਕ ਹੈ, ਜੇ ਹੁਣ ਸ਼ਾਮ ਨੂੰ 6:30 7 ਵਜੇ ਦਾ ਟਾਈਮ ਹੋ ਚੁੱਕਿਆ, ਤਾਂ ਨਗਰ ਕੀਰਤਨ ਹਜੇ ਮੋਰਿੰਡੇ ਦੇ ਵਿੱਚ ਹੀ ਹੈ। ਤਾਂ ਕਿਤੇ ਨਾ ਕਿਤੇ ਪੈਦਲ ਨਗਰ ਕੀਰਤਨ ਹੁੰਦਾ ਹੈ, ਜਿਹੜੀ ਚਾਲ ਹੈ ਹੌਲੀ ਹੌਲੀ ਚੱਲਦੀ ਨਗਰ ਕੀਰਤਨ ਦੀ। ਸੰਗਤਾਂ ਮਹਿਸੂਸ ਕਰਦੀਆਂ ਵੀ ਛੋਟੇ ਸਾਹਿਬਜ਼ਾਦੇ ਅਤੇ ਧੰਨ ਮਾਤਾ ਗੁਜਰ ਕੌਰ ਜੀ ਕਿਤੇ ਨਾ ਕਿਤੇ ਸਾਡੇ ਨਾਲ ਚੱਲ ਰਹੇ ਹੋਣ, ਕਿਉਂਕਿ ਜੇ ਛੋਟੀਆਂ ਬੱਚੀਆਂ ਦੀ ਗੱਲ ਕਰੀਏ ਤਾਂ ਛੋਟੀਆਂ ਬੱਚੀਆਂ ਤੱਕ ਕੇਸਕੀਆਂ ਸਿਰਫ ਹੀ ਸੰਗਤਾਂ ਨਾਲ ਜਿਹੜੀ ਗੱਲਬਾਤ ਕਰਦੇ ਆ, ਕਿਉਂਕਿ ਲਗਾਤਾਰ ਇੱਕ ਵਾਰ ਤਸਵੀਰ ਦਿਖਾਈ ਜਾਵੇ ਪਾਲਕੀ ਸਾਹਿਬ ਦੇ ਅੱਗੇ ਜਿਹੜੇ ਪੂਰੇ ਪ੍ਰਬੰਧ ਨੇ, ਕਿਉਂਕਿ ਨਿਹੰਗ ਸਿੰਘ ਫੌਜਾਂ ਦੇਖ ਸਕਦੇ ਹੋ ਵੀ ਸ਼ਸਤਰਾਂ ਦੇ ਨਾਲ ਜਿਹੜੀ ਅੱਗੇ ਸੇਵਾਵਾਂ ਨੇ ਉਹ ਨਿਭਾ ਰਹੇ ਨੇ, ਕਿਉਂਕਿ ਕੋਈ ਇੱਦਾਂ ਦੀ ਗੱਲਬਾਤ ਨਾ ਹੋਵੇ ਤਾਂ ਉਸ ਨੂੰ ਲੈ ਕੇ ਬੀਬੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਮਾਤਾਵਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼। ਮਾਤਾ ਜੀ ਕਿੱਥੋਂ ਆਏ ਜੀ?
ਤਾਜਪੁਰ ਤੋਂ ਆਏ ਆ ਜੀ।
ਅੱਛਾ ਜੀ, ਤੇ ਪਹਿਲੀ ਵਾਰ ਆਏ ਜੀ ਕਿ ਹਰੇਕ ਸਾਲ ਆਉਂਦੇ?
ਹਰ ਸਾਲ ਆਉਂਦੇ ਆ।
ਹਰ ਸਾਲ ਆਉਂਦੇ। ਕਿੰਨਾ ਕੁ ਕਿਵੇਂ ਮਹਿਸੂਸ ਕਰਦੇ ਹੋ ਵੀ ਜਦੋਂ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਫਤਿਹਗੜ੍ਹ ਸਾਹਿਬ ਗਏ ਹੋਣਗੇ ਉਸ ਸਮੇਂ?
ਬਸ ਬਹੁਤ ਉਹ ਹੁੰਦਾ ਜੀ, ਤਕਲੀਫ ਹੁੰਦੀ ਆ ਜੀ। ਹਾਂਜੀ।
ਪੂਰਾ ਪਰਿਵਾਰ ਇੱਥੇ ਪਹੁੰਚਦਾ ਜੀ ਬੱਚੇ ਨਾਲ ਹੀ?
ਹਾਂਜੀ, ਬੱਚਿਆਂ ਨਾਲ ਆਉਂਦੇ ਆ।
ਠੀਕ ਹੈ। ਤੋ ਤਸਵੀਰਾਂ ਦੇਖ ਸਕਦੇ ਹੋ ਪਾਲਕੀ ਸਾਹਿਬ ਦੇ, ਜਿੱਥੇ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਲਕੀ ਦੇ ਵਿੱਚ ਸੁਸ਼ੋਭਿਤ ਹਨ। ਪਿੱਛੇ ਦੀਆਂ ਤਸਵੀਰਾਂ ਵੀ ਇੱਕ ਵਾਰ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿ ਰਥ ਸਾਹਿਬ, ਰਥ ਦੇ ਵਿੱਚ ਜਦੋਂ ਤਸਵੀਰਾਂ, ਜਦੋਂ ਰਥ ਦੇ ਵਿੱਚ ਉਸ ਸਮੇਂ ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਜੋ ਕਿ ਲਿਜਾਇਆ ਗਿਆ ਸੀ, ਤਾਂ ਉਸ ਸਮੇਂ ਜਿਹੜੀਆਂ ਤਾਂ ਦੇਖ ਸਕਦੇ ਹੋ ਰਥ ਸਾਹਿਬ ਦੇ ਤੁਸੀਂ ਦਰਸ਼ਨ ਦੀਦਾਰੇ ਕਰ ਸਕਦੇ ਹੋ। ਜੋ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਧੰਨ ਮਾਤਾ ਗੁਜਰ ਕੌਰ ਜੀ ਨੂੰ ਰਥ ਦੇ ਵਿੱਚ ਬਿਠਾ ਕੇ ਕਿਸ ਤਰ੍ਹਾਂ ਸਰਹੰਦ ਵਿਖੇ ਲਿਜਾਇਆ ਗਿਆ ਸੀਗਾ ਉਸ ਸਮੇਂ ਦੀਆਂ ਜਿਹੜੀਆਂ ਫੌਜਾਂ ਵੱਲੋਂ, ਤਾਂ ਸਹੇੜੀ ਵਿੱਚੋਂ ਜਿਹੜਾ ਇਹ ਨਗਰ ਕੀਰਤਨ ਨਿਕਲਦਾ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਮੌਜੂਦ ਨੇ ਤੇ ਜਿਹੜੇ ਦਰਸ਼ਨ ਦੀਦਾਰੇ ਕਰ ਸਕਦੀਆਂ। ਹਾਂਜੀ ਬਾਈ, ਕਿੱਥੋਂ ਆਏ ਹੋ?
ਇੱਧਰ ਕਰਨਾ, ਸਾਈਡ 'ਤੇ ਕਰਨੀ ਵੀਰੇ ਸਾਈਕਲ।
ਅੱਛਾ, ਸਾਈਡ ਤੇ ਕਰ ਲਓ ਜੀ, ਕਰ ਲਓ। ਨਗਰ ਕੀਰਤਨ ਦੇ ਨਾਲ ਜਾਣਾ ਜੀ?
ਹਾਂ, ਨਗਰ ਕੀਰਤਨ ਦੇ ਨਾਲੇ ਆਏ ਤੇ ਇੱਧਰ ਨੂੰ ਚੱਲਿਆ ਬਸ।
ਅੱਛਾ,
ਬਸ ਹੁਣ ਇੱਥੇ ਨੂੰ ਮੁੜ ਜਾਣਾ।
ਇੱਥੇ ਤੇ ਮੁੜ ਜਾਣਾ। ਕਿੱਥੋਂ ਸਵੇਰ ਦੇ ਨਾਲ ਨਗਰ ਕੀਰਤਨ ਦੇ?
ਹਾਂ, ਸਵੇਰ ਦੇ ਨਾਲ ਹੀ ਆ ਵੀਰ ਜੀ।
ਅੱਛਾ, ਕਿਹੜਾ ਪਿੰਡ ਕਿਹੜਾ?
ਹਾਂ, ਮੇਰਾ ਮੜੌਲੀ ਹੈ ਜੀ, ਛੋਟੀ ਜੀ।
ਮੋਰਿੰਡਾ ਹੀ ਆਪਣਾ? ਅੱਛਾ, ਛੋਟੇ ਮਰੋਲੀ।
ਹਾਂ ਜੀ, ਹਾਂਜੀ, ਹਰ ਇੱਕ ਸਾਲ ਜੀ, ਹਰ ਇੱਕ ਸਾਲ।
ਤੇ ਹਰੇਕ ਸਾਲ ਜਾਂਦੇ ਹੋ ਬਾਈ ਇੱਥੇ ਤੱਕ? ਤਾਂ ਦੇਖ ਸਕਦੇ ਹੋ ਵੀਰ ਥੋੜੇ ਜਿਹੇ ਆਪਾਂ ਜਿੱਦਾਂ ਕਹਿ ਸਕਦੇ ਵੀ ਬਲਕਿ ਫਿਰ ਵੀ ਹਿੰਮਤ ਹੈ ਕਿਤੇ ਨਾ ਕਿਤੇ ਦਰਸ਼ਨ ਦੀਦਾਰੇ ਕਰਨ ਆਉਂਦੇ ਹੋ ਛੋਟੇ ਸਾਹਿਬਜ਼ਾਦਿਆਂ ਦੇ।
ਹਾਂਜੀ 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 ਵੀਰ ਜੀ, ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਤਾਂ ਦੇਖ ਸਕਦੇ ਹੋ ਤਸਵੀਰਾਂ ਇਸ ਵਕਤ ਜੋ ਕਿ ਸਾਹਮਣੇ ਤਸਵੀਰ ਦਿਖਾਉਂਦੇ ਆ ਤੁਹਾਨੂੰ ਵੀ ਇਹ ਜਿਹੜਾ ਉਹ ਟਰੱਕ ਆ, ਟਰੱਕ ਦੇ ਵਿੱਚ ਜਿਹੜੇ ਕੀਰਤਨ ਵਗੈਰਾ ਹੋ ਰਿਹਾ। ਸੋ ਨਾਲ ਦੀ ਨਾਲ ਸੋ ਤਸਵੀਰਾਂ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਜਿੱਥੇ ਕਿ।